<laughs> ਯਾਰ, ਆਹ ਤੇ ਚੀਹੋ ਵੜ ਪਿਆ, ਪੂਰਾ ਤਮਾਸ਼ਾ ਲੱਗਾ ਇੱਥੇ।
ਸਾਰਾ ਪਰਿਵਾਰ ਹੀ ਸਿੰਗਰ ਹੈ, ਕੋਈ ਕਹਿੰਦਾ ਪਹਿਲਾਂ ਮੈਂ ਗਾਉਣਾ, ਮੈਂ ਗਾਉਣਾ, ਕਿਤੇ ਰਹਿ ਨਾ ਜਾਈਏ।
ਆਹੋ, ਇਹ ਜਿਹੜੇ ਆ ਸਾਨੂੰ ਕਿਤੇ ਘੁਮਾਉਣ ਲੈ ਕੇ ਚੱਲੇ ਤੇ ਨਿਆਣਿਆਂ ਨੇ ਚੀਹੋ ਵੜ ਪਾਤਾ, ਕੋਈ ਆਂਹਦਾ ਵੀ ਮੈਂ ਜਾਣਾ, ਕੋਈ ਆਂਹਦਾ ਮੈਂ ਜਾਣਾ, ਮੋਟਰਸਾਈਕਲ ਦੋ।
ਮੋਟਰਸਾਈਕਲ ਸਾਡੇ ਕੋਲ ਦੋ ਹੀ ਆ, ਹੁਣ ਵੇਖੋ ਕੌਣ ਕੌਣ ਜਾਂਦਾ ਤੇ ਕੌਣ ਰਹਿ ਜਾਂਦਾ ਘਰ।
ਆਹ ਪਰਿਵਾਰ ਜਿੱਥੇ ਸਾਨੂੰ ਘੁਮਾਉਣ ਲੈ ਕੇ ਆਇਆ, ਇੱਥੇ ਇੱਕ ਮੁੱਠੀ ਭਰ ਬਾਜਰੇ ਪਿੱਛੇ ਲੜਾਈ ਹੋਈ ਸੀ। ਤੁਹਾਨੂੰ ਦੱਸਦੇ ਆਂ ਵੀ ਕਿਉਂ। ਇਹ ਨਾਨਣਾ ਦਾ ਇਲਾਕਾ ਆ ਜਿਹੜਾ ਬਿਆਵਰ ਦੇ ਮਤਲਬ ਤਹਿਸੀਲ ਦੇ ਵਿੱਚ ਪੈਂਦਾ ਆ। ਇੱਥੇ ਗਿਰੀ ਸੁਮੇਲ ਦਾ ਇਹ ਜਿਹੜਾ ਵਾਰ ਡੈਸਟੀਨੇਸ਼ਨ ਹੋਈ ਬਹੁਤ ਤਕੜੀ। ਇੱਥੇ ਜਿਹੜਾ ਸ਼ੇਰ ਸ਼ਾਹ ਸੂਰੀ ਹੋਇਆ, ਉਹਨੇ ਹਮਲਾ ਕੀਤਾ ਜਦੋਂ ਉੱਧਰੋਂ ਕਰਦਾ ਆਇਆ ਜਿੱਤਦਾ ਗਾਂਹ ਨੂੰ, ਤੇ ਇੱਥੇ ਬਾਜਰੇ ਦੀ ਖੇਤੀ ਬਹੁਤ ਸ਼ਾਨਦਾਰ ਹੁੰਦੀ ਸੀ ਤੇ ਉਹਨੇ ਇੱਥੇ ਹਮਲਾ ਕੀਤਾ ਵੀ ਇਹ ਬਾਜਰਾ ਜਿਹੜਾ ਲਗਾਨ ਦੇ ਸਾਰਾ ਮੈਨੂੰ ਮਿਲੇ। ਤੇ ਇੱਥੋਂ ਦੇ ਰਾਜੇ ਤੇ ਉਹਦੇ ਜਿਹੜੇ ਚਾਰ ਸੈਨਾਪਤੀ ਸਨ, ਬੜੇ ਯੋਧੇ ਹਨ, ਉਹਨਾਂ ਨੇ ਅੱਗੋਂ ਉਹਦਾ ਡਟ ਕੇ ਮੁਕਾਬਲਾ ਕੀਤਾ ਵੀ ਇਹਨੂੰ ਇੱਥੇ ਪੈਰ ਨਹੀਂ ਪਾਉਣ ਦਿੱਤੇ। 80,000 ਸੈਨਾ ਲੈ ਕੇ ਆਇਆ ਸੀ, 1200 ਬੰਦਾ ਇਹਨਾਂ ਦੇ ਨਾਲ, ਉਹਨੇ ਧੋਖੇ ਨਾਲ ਹਮਲਾ ਕੀਤਾ ਪਿੱਛੋਂ ਦੀ ਇਹਨਾਂ ਪਹਾੜੀਆਂ ਦੇ ਵਿੱਚੋਂ। ਆਹ ਇਲਾਕਾ ਸੀ ਸਾਰਾ ਜਿੱਥੇ ਯੁੱਧ ਹੋਇਆ ਬੜਾ ਤਕੜਾ, ਇਹਦੇ ਵਿੱਚੋਂ ਉਹਦੀਆਂ ਚੀਕਾਂ ਕਢਾ ਦਿੱਤੀਆਂ ਤੇ ਇੱਥੋਂ ਭੱਜ ਉੱਠਿਆ ਤੇ ਮਗਰ ਭੱਜ ਭੱਜ ਕੇ ਨਾ ਵੱਢ ਵੱਢ ਕੇ ਉਹਦੀ ਜਿਹੜੀ ਫੌਜ ਸੀ ਸੁੱਟੀ ਤੇ ਇਹਨਾਂ ਨੂੰ ਵੀ ਸਾਂਝੀਆਂ ਸੱਟਾਂ ਵੱਜੀਆਂ, ਧੌਣਾਂ ਧਾਣਾਂ ਇਹਨਾਂ ਦੀਆਂ ਲਟਕ ਗਈਆਂ। ਲੜਦੇ ਪਿੱਛੋਂ ਤੱਕ ਪਹੁੰਚੇ ਤੇ ਇਹਨਾਂ ਨੇ ਉਹ ਸ਼ੇਰ ਸ਼ਾਹ ਸੂਰੀ ਨੂੰ ਮਸਾਂ ਮਰਨੋਂ ਇਹਨਾਂ ਦੇ ਹੱਥੋਂ ਬਚਿਆ। ਦਿੱਲੀ ਪਹੁੰਚ ਕੇ ਆਂਹਦਾ ਵੀ ਅੱਜ ਅੱਲਾ ਮਸਾਂ ਬਚਿਆ, ਇੱਕ ਮੁੱਠੀ ਭਰ ਬਾਜਰੇ ਦੇ ਪਿੱਛੇ ਮੇਰੀ ਮੌਤ ਹੋ ਚੱਲੀ ਸੀ। ਐਡਾ ਵੱਡਾ ਰਾਜ ਸੀ ਉਹਦੇ ਵਾਸਤੇ ਮੁੱਠੀ ਭਰ ਬਾਜਰੇ ਜਿੰਨਾ ਸੀ। ਇਹ ਮੈਦਾਨ ਤੇ ਅੱਜ ਵੀ ਹਰਿਆ ਭਰਿਆ ਤੇ ਆਹ ਪਹਾੜੀਆਂ ਦੇ ਉੱਤੇ ਸਾਰੇ ਉਹਨਾਂ ਦੀਆਂ ਬਣਾਈਆਂ ਹੋਈਆਂ ਜਗ੍ਹਾ ਦਿਖ ਰਹੀਆਂ ਨੇ ਤੇ ਉਹ ਜਿਹੜੇ ਇਹਨਾਂ ਥਾਵਾਂ ਵਾਸਤੇ ਲੜਨ ਵਾਲੇ ਸੀ, ਉਹ ਰਹੇ ਨਹੀਂ। ਆਹ ਜਿਹੜਾ ਤੁਸੀਂ ਪਿੱਛੇ ਜਗ੍ਹਾ ਦੇਖ ਰਹੇ ਹੋ, ਇਹਦੇ ਵਿੱਚ ਅੱਜ ਵੀ ਉਹਨਾਂ ਦੇ ਸ਼ਸਤਰ ਪੁਰਾਣੇ ਜਿਹੜੇ ਨੇ ਯੋਧਿਆਂ ਦੇ, ਇੱਥੋਂ ਦੇ ਜੈਤਾ ਕੂਪਾ ਤੇ ਉਹਨਾਂ ਦੇ ਪਏ ਹੋਏ ਨੇ ਸਾਰੇ। ਇਹ ਭੈਣ ਜੀ ਸਾਨੂੰ ਨਾ ਪੁਸ਼ਕਰ ਮਿਲੇ ਸੀ ਉੱਥੇ, ਇਹਨਾਂ ਦੀ ਵੀਡੀਓ ਅਸੀਂ YouTube channel ਦੇ ਉੱਤੇ ਪਾਈ ਹੋਈ ਹੈ ਤੇ ਇਹਨਾਂ ਨੇ ਸਾਨੂੰ ਫਿਰ ਇੱਥੇ ਆਣ ਕੇ ਏਡੀ ਦੂਰ ਬਿਆਵਰ ਪਿੰਡ ਆਪਣਾ ਪੇਕਾ ਜਿਹੜਾ ਘੁਮਾਇਆ। ਉਹ ਜਿਹੜਾ ਹੱਥ ਖੜਾ ਕਰਨ ਡਿਆ, ਉਹ ਭੈਣ ਜੀ ਦਾ ਹਸਬੈਂਡ ਆ ਤੇ ਭਰਾ ਖੜਾ ਨਾਲ। ਇਹ ਭੈਣ ਜੀ ਕਹਿੰਦੇ ਵੀ ਮੇਰਾ ਭਰਾ ਗਾਉਂਦਾ ਆ ਤੇ ਉਹਦੀ ਛੋਟੀ ਜਿਹੀ ਕਲਿੱਪ ਅਸੀਂ ਪਾਈ ਆ ਤੇ ਵੱਧ ਤੋਂ ਵੱਧ ਪ੍ਰਮੋਟ ਕਰੋ, ਸ਼ੇਅਰ ਕਰੋ ਵੀ ਕਾਮਯਾਬ ਹੋ ਸਕੇ ਉਹ।
ਇੱਕ ਤੋ ਸਜਣ ਮੇਰੇ ਪਾਸ ਨਹੀਂ ਰੇ, ਦੂਜੇ ਮਿਲਣ ਦੀ ਕੋਈ ਆਸ ਨਹੀਂ ਹੈ।
ਉਹ ਤੇ ਉੱਤੇ ਖੰਡਰ ਦੇ ਵਿੱਚ ਇਹਨਾਂ ਨੂੰ ਅਜਗਰ ਪੈ ਚੱਲਿਆ ਸੀ, ਹੁਣ ਚੁੱਪ ਕਰਕੇ ਆਣ ਕੇ ਤੇ ਇੱਥੇ ਬਹਿ ਗਈਆਂ ਪੱਥਰ ਦੇ ਉੱਤੇ, ਵੇਂਹਦੀਆਂ ਤਾਂ ਠਾਂ।
ਉਹ ਜਿਹੜਾ ਉੱਤੇ ਤੁਹਾਨੂੰ ਦਿਸਣ ਡਿਆ, ਉਹਦੇ ਵਿੱਚ ਹੀ ਬੈਠਾ ਸੀ ਅਜਗਰ। ਤੇ ਵੇਖਣਾ ਹੈ ਤੇ ਸਾਡੀ ਲੌਂਗ ਵੀਡੀਓ ਤੇ ਜਾ ਕੇ ਪੂਰਾ ਵੇਖਿਓ ਤੇ ਸਾਡਾ ਫੇਸਬੁੱਕ ਪੇਜ ਤੇ ਇੰਸਟਾਗ੍ਰਾਮ ਆਈਡੀ ਵੀ ਸੇਮ ਨਾਮ ਤੇ, ਉੱਥੇ ਵੀ ਸਾਨੂੰ ਜਾ ਕੇ ਜ਼ਰੂਰ ਫੋਲੋ ਕਰਿਓ, Punjabi Travel Brain ਦੇ ਨਾਮ ਤੋਂ।
ਵੀਡੀਓ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਵੀਡੀਓ ਵਧੀਆ ਲੱਗੇ ਹੋਵੇ ਲਾਈਕ ਕਰਨਾ, ਕਮੈਂਟ ਕਰਨਾ ਅਤੇ ਵੱਧ ਤੋਂ ਵੱਧ ਸ਼ੇਅਰ ਕਰਨਾ।